ਵੀਡੀਓ ਨੂੰ ਧਿਆਨ ਦੇ ਨਾਲ ਦੇਖਿਓ, ਇਹ ਵੀਡੀਓ ਪੰਜਾਬ ਦੇ ਸਰਕਾਰੀ ਸਕੂਲ ਦੀ ਹੈ, ਜਿੱਥੇ ਕਿ ਮੈਡਮ ਨੇ ਗੁੱਸੇ ਦੇ ਵਿੱਚ ਆ ਕੇ ਪ੍ਰਿੰਸੀਪਲ ਦੇ ਤੱਕ ਜੜ ਦਿੱਤਾ ਹੈ। ਹਾਲਾਂਕਿ ਕਾਰਨ ਪਤਾ ਨਹੀਂ ਲੱਗ ਸਕਿਆ ਵੀ ਕੀ ਕਾਰਨ ਹੈ, ਪਰ ਇਸ ਸੀਸੀਟੀਵੀ ਤੋਂ ਬਾਅਦ ਜਿਹੜੀ ਸ- ਸ਼ਿਕਾਇਤ ਹੈ ਉਹ ਹਾਇਰ ਅਥਾਰਟੀ ਤੋਂ ਪਹੁੰਚਦੀ ਹੈ ਤੇ ਉਹ ਕਹਿੰਦੇ ਨੇ ਵੀ ਅਸੀਂ ਮਾਮਲੇ ਨੂੰ ਇਨਵੈਸਟੀਗੇਟ ਕਰਾਂਗੇ ਤੇ ਉਸ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਏਗੀ। ਪਰ ਸਵਾਲ ਇਹ ਖੜਾ ਹੁੰਦਾ ਆ, ਸਕੂਲ ਵਰਗਾ ਪਵਿੱਤਰ ਸਥਾਨ ਜਿਹਨੂੰ ਆਪਾਂ ਕਹਿੰਦੇ ਆ ਕਿ ਵਿੱਦਿਆ ਦਾ ਮੰਦਰ ਹੈ, ਉੱਥੇ ਜੇ ਇਹ ਦੁਸ਼ਮਣੀਆਂ ਆਪਦੀਆਂ ਕੱਢਦੇ ਫਿਰਨਗੇ ਤਾਂ ਹਾਲ ਕੀ ਹੋਣਗੇ, ਇਹਦੇ ਉੱਤੇ ਵੀ ਸਵਾਲ ਖੜਾ ਹੁੰਦਾ ਆ। ਫਿਲਹਾਲ ਇਸ ਵੀਡੀਓ ਤੋਂ ਬਾਅਦ ਹੁਣ ਲਗਾਤਾਰ ਇਹ ਸਵਾਲ ਵੀ ਪੈਦਾ ਹੁੰਦਾ ਆ ਵੀ ਜੇ ਅਧਿਆਪਕ ਆਪਸ ਦੇ ਵਿੱਚ ਇਸ ਤਰੀਕੇ ਦੇ ਨਾਲ ਛਿੱਤਰੋ ਛਿੱਤਰੀ ਹੁੰਦੇ ਆ ਤਾਂ ਫਿਰ ਇਹ ਬੱਚਿਆਂ ਨੂੰ ਕੀ ਸਿਖਾਉਣਗੇ? ਪਰ ਦੂਸਰੇ ਬੰਨੇ ਇਹ ਵੀ ਗੱਲ ਗੱਲ ਸਾਬਤ ਹੈ ਵੀ ਉਹ ਜਿਹੜੀ ਟੀਚਰ ਲੜਦੀ ਹੈ ਉਹ ਕਿਹੜੇ ਕਾਰਨ ਕਰਕੇ ਲੜਦੀ ਹੈ, ਕੀ ਉਹਦੇ ਨਾਲ ਕੁਝ ਵਧੀਕੀ ਹੋਈ ਹੈ ਜਾਂ ਫਿਰ ਉਹਦਾ ਕੀ ਪੱਖ ਹੈ, ਇਹ ਵੀ ਜਾਣਨਾ ਬਹੁਤ ਜ਼ਰੂਰੀ ਹੈ। ਪਰ ਫਿਲਹਾਲ ਵੀਡੀਓ ਤੋਂ ਇਹ ਪਤਾ ਲੱਗਦਾ ਆ ਕਿ ਇਹ ਵੀਡੀਓ ਤੋਂ ਬਾਅਦ ਕਿ ਕਿਵੇਂ ਸਕੂਲ ਦੇ ਵਿੱਚ ਪ੍ਰਿੰਸੀਪਲ ਜਿਹੜਾ ਆ ਉਹਦੇ ਥੱਪੜ ਮਾਰਿਆ ਇਸ ਔਰਤ ਨੇ, ਔਰ ਉਸ ਤੋਂ ਬਾਅਦ ਹਾਲਾਂਕਿ ਟੀਚਰ ਆ ਔਰ ਪ੍ਰਿੰਸੀਪਲ ਦੇ ਥੱਪੜ ਮਾਰਨ ਤੋਂ ਬਾਅਦ ਵੀ ਕਹਿੰਦੇ ਨੇ ਕਿ ਜਿਹੜੀ ਮੈਡਮ ਆ, ਤੁਸੀਂ ਦੇਖਦੇ ਹੋਵੋਗੇ ਕਿ ਜਿਹੜੀ ਮੈਡਮ ਦੇ ਬੈਗ ਪਾਇਆ ਹੋਇਆ, ਵਾਲ ਖਲੇਰੇ ਹੋਏ ਆ, ਉਹ ਉਹ- ਉਸ ਦੇ ਵੀ ਅ, ਕਹਿੰਦੇ ਉਹਦੇ ਵੀ ਉਹਦੇ ਨਾਲ ਵੀ ਖਿੱਚਾ ਤਾਣ ਤਾਣੀ ਕੀਤੀ ਹੈ। ਪਰ ਸਵਾਲ ਖੜਾ ਆ ਕਿ ਕਿਉਂ ਹੋਇਆ, ਕਿਸ ਤਰੀਕੇ ਨਾਲ ਹੋਇਆ, ਇਹ ਸਾਰਾ ਕੁਝ ਨਹੀਂ ਪਤਾ ਲੱਗ ਰਿਹਾ। ਪਰ ਫਿਲਹਾਲ ਵਿੱਦਿਆ ਦੇ ਮੰਦਰ ਦੇ ਵਿੱਚ ਇਹ ਚੀਜ਼ਾਂ ਸ਼ੋਭਦੀਆਂ ਨਹੀਂ ਹੈ, ਚੰਗੀਆਂ ਨਹੀਂ ਲੱਗਦੀਆਂ, ਕਿਉਂਕਿ ਜਦੋਂ ਹੁਣ ਇਹ ਵੀਡੀਓ ਵਾਇਰਲ ਹੋ ਰਹੀ ਹੈ ਤਾਂ ਸੋਸ਼ਲ ਮੀਡੀਆ ਦੇ ਉੱਤੇ ਇਸ ਦੀ ਗੱਲ ਬਣਾਈ ਜਾ ਰਹੀ ਹੈ। ਪਰ ਕਾਰਨ ਇਹਦੇ ਬਾਰੇ ਪਤਾ ਕਰਨੇ ਚਾਹੀਦੇ ਆ, ਖੋਗੇ ਖੋਗਣਾ ਚਾਹੀਦਾ ਇਸ ਚੀਜ਼ ਨੂੰ, ਪ- ਪੜਤਾਲ ਕੀਤੀ ਜਾਣੀ ਚਾਹੀਦੀ ਹੈ ਤੇ ਉਸ ਤੋਂ ਬਾਅਦ ਬਣਦੀ ਕਾਰਵਾਈ ਜਿਹੜੀ ਹੈ ਉਹ ਕਰਨੀ ਚਾਹੀਦੀ ਹੈ ਜਿਹਦਾ ਕਸੂਰ ਹੈ। ਪਰ ਫਿਲਹਾਲ ਜੋ ਮਰਜ਼ੀ ਹੈ, ਅ, ਇਸ ਤਰੀਕੇ ਦੀਆਂ ਲੜਾਈਆਂ ਜਿਹੜੀਆਂ ਨੇ ਉਹ ਇਹਨਾਂ ਜਗ੍ਹਾ ਦੇ ਉੱਤੇ ਬਿਲਕੁਲ ਹੀ ਠੀਕ ਲੱਗਦੀਆਂ। ਹਾਲਾਂਕਿ ਸਕੂਲ ਤੋਂ ਬਾਅਦ ਜਿਹੜੀਆਂ ਚੀਜ਼ਾਂ ਨੇ ਉਹਨਾਂ ਦੇ ਉੱਤੇ ਵੱਖਰੀ ਗੱਲਬਾਤ ਹੈ। ਤੁਸੀਂ ਦੇਖੋ, ਹਾਲਾਂਕਿ ਤੁਹਾਨੂੰ ਸੋਸ਼ਲ ਮੀਡੀਆ ਦੀ ਰਿਸਟ੍ਰਿਕਸ਼ਨ ਕਰਕੇ ਪੂਰੀ ਵੀਡੀਓ ਨਹੀਂ ਦਿਖਾਈ ਜਾ ਸਕਦੀ, ਪਰ ਇਹ ਵੀਡੀਓ ਦੇ ਪਿੱਛੇ ਜੋ ਬੋਲਚਾਲ ਹੈ, ਜੋ ਗੱਲਬਾਤ ਹੋ ਰਹੀ ਹੈ, ਉਹ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਕਿ ਕਿਵੇਂ ਲੜਾਈ ਹੋਣ ਡਈ ਹੈ, ਔਰ ਕਿਉਂਕਿ ਸੀਸੀਟੀਵੀ ਦੇ ਪਿੱਛੇ ਮਾਸਟਰ ਭੈਣ ਜੀਆਂ ਗੱਲਾਂ ਕਰ ਰਹੀਆਂ ਨੇ, ਕੀ ਹੋਇਆ ਉਹ ਦਿਖਾਉਂਦੇ ਆ ਤੁਹਾਨੂੰ।
ਆਈ ਆ ਹੁਣ ਅਟੈਂਡੈਂਸ ਲਾਉਣ ਲੱਗੀ।
ਨਾ ਨਾ, ਅਟੈਂਡੈਂਸ ਨਹੀਂ ਲਾਣਗੇ ਮੈਡਮ ਜੀ।
ਨਾ ਸਰ ਦੇ ਦੁਆਲੇ ਬੋਲਣ ਲੱਗ ਪਈ। ਸਰ ਨੇ ਕਿਹਾ ਹਾਜ਼ਰੀ ਲਾਓ ਮੈਡਮ ਬਸ। ਔਰ ਉਹ ਦੇਖੀ ਆਪੇ ਜਾਂਦੀ ਔਰ ਔਰ ਸਰ ਜਿੰਨੀ ਦੂਰ ਗਏ ਉਧਰ ਨੂੰ ਪੁੱਜੀ
ਹੱਥ ਕਰਨ ਦੀ ਨਾ।
ਉਹ ਦੇਖ ਉਹ ਦੇਖ।
ਅਠਾਨਵੇਂ ਇੱਕ ਸੌ ਅੜਤਾਲੀ
ਓਏ,
ਐ ਸਰ ਜੀ ਮੇਰੇ ਸਰੀਰ ਇੱਧਰ ਆਓ।
ਤਾਂ ਚਲੋ ਉਹਨਾਂ ਨੇ ਫਿਰ ਵੀ ਆਪਣਾ ਰਿਸਪੌਂਸ ਵੀ ਦਿੱਤਾ,
ਸਤਾਸੀ ਨੌ ਸੌ ਹੈ ਨਾ, ਠੀਕ ਹੈ ਨਾ?
ਬੜਾ ਸਰ ਨੇ ਕੀਤਾ ਕੰਟਰੋਲ ਬਹੁਤ।
ਠੀਕ ਹੈ ਨਾ? ਹੋਰ
ਇੱਥੇ ਜਾਂ ਸਿਕਿਉਰਿਟੀ
ਅੱਜ ਵੀ ਜਾ ਰਹੀ ਹਾਲੇ
ਥੱਲੇ ਪਿੱਛੇ ਪਿੱਛੇ ਘੁੰਮਦੀ ਪਈ ਆ।
ਨੂੰ ਬੁਲਾਓ।
ਮਗਰ ਮਗਰ ਜਾ ਰਹੀ ਹੈ।
ਹਾਂ ਅਜੇ ਤਾਂ ਬਣਾਈ ਆ, ਬਣਾਈ ਆ ਵੀਡੀਓ ਤੇ
ਅਸੀਂ ਕਿਹਾ ਨਿਕਲਣ
ਅਨੁਰਾਧਾ ਦੇ ਅਨੁਰਾਧਾ ਦੇ।
ਬਣਾਈ ਆ, ਬਣਾਈ ਆ ਵੀਡੀਓ।
ਲੱਗੀ ਬਾਹਰ, ਫੇਰ ਬਾਹਰੋਂ ਮੁੜੇ।
ਫਿਰ ਬਾਹਰੋਂ ਮੁੜਨਾ ਨੇ, ਦੇਖਿਓ ਹੁਣ।
ਬਾਹਰ ਗਾਲਾਂ ਕੱਢਣੀਆਂ ਇਹਨੇ ਹੁਣ ਕਿੰਨੀ ਦੇਰ ਬਾਹਰ ਖੜੇ ਹੋ ਕੇ ਵੀ ਗਾਲਾਂ ਕੱਢਣੀਆਂ ਉਹਨੇ।
ਨਹੀਂ ਨਹੀਂ, ਹੁਣ ਫਿਰ ਮੁੜ ਕੇ ਆਣਾ, ਫਿਰ ਮੁੜ ਕੇ ਆਣਾ ਨੇ, ਦੇਖਿਓ ਹੁਣ।
ਹੁਣ ਆ ਗਈ ਉਹਨਾਂ ਦਾ ਸਾਈਡ।
ਕਹਿੰਦੇ ਆਇਓ ਤੁਸੀਂ।
ਮੈਂ ਗਾਰਡ ਲੈਣ ਲੱਗੀ, ਮੈਂ ਕਿਹਾ ਗਾਰਡ ਬੁਲਾਓ ਛੇਤੀ ਨਾਲ, ਗਾਰਡ ਗਾਰਡ ਸਰ, ਗਾਰਡ ਬੁਲਾਓ, ਗਾਰਡ ਬੁਲਾਓ।
ਤੇ
ਉਹ ਦੇਖੋ, ਉਹ ਦੇਖੋ।
ਮੈਡੀਕਲ।
ਹਾਂ।
ਮੈਂ ਦੇਖੋ ਰਾਧਾ ਮੇਰੇ ਪਿੱਛੇ ਹਟਦੇ ਪਏ ਆ, ਉਦੋਂ ਉਹ ਕਿੱਦਾਂ?
ਯਾਰ, ਕਾਦੀ ਮਾਫੀ ਹੈ ਯਾਰ, ਇਹ ਦੱਸੋ ਮੈਨੂੰ।
ਨਹੀਂ ਸਰ, ਸਰ ਤੇ ਕਿੱਥੇ ਅਟੈਕ ਕੀਤਾ?
ਇੱਥੇ ਆਈ ਆ ਹੁਣ, ਅਟੈਂਡੈਂਸ ਲਾਉਣ ਲੱਗੀ।
ਨਾ ਸਰ ਦੇ ਦੁਆਲੇ ਬੋਲਣ ਲੱਗ ਪਈ। ਸਰ ਨੇ ਕਿਹਾ ਹਾਜ਼ਰੀ ਲਾਓ ਮੈਡਮ ਬਸ। ਔਰ ਉਹ ਦੇਖੀ ਆਪੇ ਜਾਂਦੀ। ਔਰ ਔਰ ਸਰ ਜਿੰਨੀ ਦੂਰ ਗਏ ਉੱਧਰ ਨੂੰ ਪੁੱਜੀ।
ਐਨੇ ਸਰ ਤੇ ਮੇਰੇ ਸਰੀਰ।
ਚਲੋ ਉਹਨਾਂ ਨੇ ਫਿਰ ਵੀ ਆਪਣਾ ਸਤਾਸੀ ਨੌ ਵੀ ਦਿੱਤਾ।
ਬੜਾ ਸਰ ਨੇ ਕੀਤਾ ਕੰਟਰੋਲ ਬਹੁਤ। ਅੱਜ
ਇੱਥੇ ਜਾ ਸਿਕਿਉਰਿਟੀ ਨੂੰ ਬੁਲਾਓ।
ਪਿੱਛੇ ਪਿੱਛੇ ਘੁੰਮਦੀ ਪਈ।
ਹਾਲੇ ਇਹ ਬਣਾਈ ਆ, ਬਣਾਈ ਆ ਵੀਡੀਓ ਤੇ।
ਮੈਂ ਕਿਹਾ ਨਿਕਲਣ ਲੱਗੀ।
ਬਣਾਈਏ, ਬਣਾਈਏ।
ਫੇਰ ਬਾਹਰੋਂ ਮੁੜੇ।
ਫਿਰ ਬਾਹਰੋਂ ਮੁੜਨਾ ਨੇ, ਦੇਖਿਓ।
ਬਾਹਰ ਗਾਲਾਂ ਕੱਢਣੀਆਂ ਇਹਨੇ ਹੁਣ ਕਿੰਨੀ ਦੇਰ?
ਨਹੀਂ ਨਹੀਂ, ਹੁਣ ਫਿਰ ਮੁੜ ਕੇ ਆਉਣਾ।
ਬਾਹਰ ਖੜੇ ਹੋ ਕੇ ਗਾਲਾਂ ਕੱਢਣੀਆਂ।
ਫਿਰ ਮੁੜ ਕੇ ਆਉਣਾ ਨੇ, ਦੇਖਿਓ। ਹੁਣ ਆ ਗਈ ਉਹਨਾਂ ਦਾ ਸਾਈਡ।
ਕਹਿੰਦੇ ਆਇਓ ਤੁਸੀਂ।
ਮੈਂ ਗਾਰਡ ਲੈਣ ਲੱਗੀ, ਮੈਂ ਕਿਹਾ ਗਾਰਡ ਬੁਲਾਓ ਛੇਤੀ ਨਾਲ, ਗਾਰਡ ਗਾਰਡ ਸਰ, ਗਾਰਡ ਬੁਲਾਓ, ਗਾਰਡ ਬੁਲਾਓ।
ਤੇ
ਉਹ ਦੇਖੋ, ਉਹ ਦੇਖੋ।
ਮੈਡੀਕਲ।
ਹਾਂ।
ਮੈਂ ਦੇਖੋ ਰਾਧਾ ਮੇਰੇ ਪਿੱਛੇ ਹਟਦੇ ਪਏ ਆ, ਉਦੋਂ ਉਹ ਕਿੱਦਾਂ?
ਯਾਰ, ਕਾਦੀ ਮਾਫੀ ਹੈ ਯਾਰ, ਇਹ ਦੱਸੋ ਮੈਨੂੰ।
ਨਹੀਂ ਸਰ, ਸਰ ਤੇ ਕਿੱਥੇ ਅਟੈਕ ਕੀਤਾ?
ਇੱਥੇ ਆਈ ਆ ਹੁਣ, ਅਟੈਂਡੈਂਸ ਲਾਉਣ ਲੱਗੀ।
ਨਾ ਸਰ ਦੇ ਦੁਆਲੇ ਬੋਲਣ ਲੱਗ ਪਈ। ਸਰ ਨੇ ਕਿਹਾ ਹਾਜ਼ਰੀ ਲਾਓ ਮੈਡਮ ਬਸ। ਔਰ ਉਹ ਦੇਖੀ ਆਪੇ ਜਾਂਦੀ। ਔਰ ਔਰ ਸਰ ਜਿੰਨੀ ਦੂਰ ਗਏ ਉੱਧਰ ਨੂੰ ਪੁੱਜੀ।
ਐਨੇ ਸਰ ਤੇ ਮੇਰੇ ਸਰੀਰ।
ਚਲੋ ਉਹਨਾਂ ਨੇ ਫਿਰ ਵੀ ਆਪਣਾ ਸਤਾਸੀ ਨੌ ਵੀ ਦਿੱਤਾ।
ਬੜਾ ਸਰ ਨੇ ਕੀਤਾ ਕੰਟਰੋਲ ਬਹੁਤ। ਅੱਜ
ਇੱਥੇ ਜਾ
ਇੱਕ ਤਲਵਾੜਾ ਸੈਕਟਰ ਦੋ ਦੀ ਵੀਡੀਓ ਵਾਇਰਲ ਹੋਈ ਰਹੀ ਹੈ, ਜਿੱਥੇ ਕਿ ਇੱਕ ਟੀਚਰ ਵੱਲੋਂ ਪ੍ਰਿੰਸੀਪਲ ਦੇ ਥੱਪੜ ਮਾਰਿਆ ਗਿਆ ਤੇ ਨਾਲ ਇੱਕ ਟੀਚਰ ਵੀ ਨੇ, ਉਹਨਾਂ ਦੇ ਨਾਲ ਵੀ ਹੱਥੋਂਪਾਈ ਕੀਤੀ ਗਈ ਹੈ। ਕੀ ਕਾਰਨ ਹੈ ਤੇ ਹੁਣ ਤੱਕ ਕੀ ਕਾਰਵਾਈ ਕੀਤੀ ਗਈ ਹੈ?
ਹਾਂ ਸਰ, ਮੈਨੂੰ ਮੇਰੇ ਵੀ ਧਿਆਨ ਵਿੱਚ ਕੱਲ ਰਾਤ ਨੂੰ ਇਹ ਮਾਮਲਾ ਆਇਆ, ਜਦੋਂ ਕਿ ਮੈਨੂੰ ਇਹ ਵੀਡੀਓ ਮੈਨੂੰ ਮਿਲੀ, ਮੇਰੇ WhatsApp ਤੇ ਆਈ, ਤਾਂ ਮੈਂ ਉਸੇ ਸਮੇਂ ਇੱਕ ਕਮੇਟੀ ਗਠਿਤ ਕਰ ਦਿੱਤੀ ਹੈ ਤੇ ਇਹ ਕਮੇਟੀ ਅੱਜ ਉੱਥੇ ਸਕੂਲ ਵਿੱਚ ਪਹੁੰਚ ਚੁੱਕੀ ਹੈ ਤੇ ਜਾਂਚ ਪੜਤਾਲ ਹੋ ਰਹੀ ਹੈ। ਜਿਹੜਾ ਵੀ ਦੋਸ਼ੀ ਪਾਇਆ ਗਿਆ, ਉਹ ਤੇ ਸਖਤ ਕਾਰਵਾਈ ਹੋਏਗੀ, ਕਿਉਂਕਿ ਸਕੂਲ ਇੱਕ ਇੱਦਾਂ ਦਾ ਪਵਿੱਤਰ ਮੰਦਿਰ ਹੈ, ਇੱਕ ਗੁਰਦੁਆਰਾ ਹੈ, ਇੱਕ ਮਸਜਿਦ ਹੈ, ਜਿੱਥੇ ਕਿ ਸਾਡੇ ਬੱਚੇ ਵੀ ਪੜ੍ਹਦੇ ਹੈਗੇ ਆ। ਜੇ ਉਸ ਸਕੂਲ ਵਿੱਚ ਹੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣ ਲੱਗ ਜਾਣ ਤਾਂ ਬੜੀ ਅਫਸੋਸ ਦੀ ਗੱਲ ਹੈ ਤੇ ਮੈਂ ਜੋ ਵੀ ਇਹਦੇ ਵਿੱਚ ਦੋਸ਼ੀ ਪਾਇਆ ਗਿਆ, ਉਹ ਤੇ ਬਹੁਤ ਸਖਤ ਕਾਰਵਾਈ ਹੋਏਗੀ।
ਅ, ਮੈਡਮ, ਪਤਾ ਲੱਗਿਆ ਕਿ ਕਾਰਨ ਕੀ ਹੈ, ਕਿਉਂ ਇਹ?
ਕਾਰਨ ਹਾਲੇ ਤੱਕ ਨਹੀਂ ਮੈਨੂੰ ਪਤਾ ਲੱਗਿਆ, ਕਮੇਟੀ ਜਾਂਚ ਕਰ ਰਹੀ ਹੈਗੀ।
ਅ, ਜੋ ਟੀਚਰ ਨੇ ਉਹ ਸਰਕਾਰੀ ਉਸੇ ਸਕੂਲ ਦੇ ਟੀਚਰ ਨੇ?
ਉਸ ਸਕੂਲ ਵਿੱਚ ਪ੍ਰਾਇਮਰੀ ਵਿੰਗ ਵੀ ਚੱਲ ਰਿਹਾ, ਉਸ ਪ੍ਰਾਇਮਰੀ ਵਿੰਗ ਦੇ ਟੀਚਰ।